ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਤੁਹਾਡੀ ਸੋਚ ਤੇ
ਠੋਕ ਕੇ ਲਾਲ ਸਲਾਮ, ਲਾਲ ਸਲਾਮ!
ਬਸ ਇੱਥੇ ਰੱਖ, ਇੱਥੇ ਰੱਖ।
ਬੰਦ ਕਰੋ, ਬੰਦ ਕਰੋ! ਪੰਜਾਬ ਦਿਓ, ਪੰਜਾਬ ਦਿਓ! ਸਰਕਾਰ ਦਿਓ, ਸਰਕਾਰ ਦਿਓ! ਜਿੰਦਾਬਾਦ, ਜਿੰਦਾਬਾਦ! ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਆ ਪਤਾ ਲੱਗਦਾ ਨਹੀਂ ਕੀ ਕਹਿੰਦੇ।
ਮੁਰਦਾਬਾਦ, ਮੁਰਦਾਬਾਦ! ਸਰਕਾਰ ਦਿਓ, ਸਰਕਾਰ ਦਿਓ! ਸ਼ਰਮ ਕਰੋ, ਸ਼ਰਮ ਕਰੋ!
ਝਾੜੂ ਵਾਲਿਆਂ ਦੀ ਸਰਕਾਰ ਮੁਰਦਾਬਾਦ! ਪੰਜਾਬ ਦੇ ਨਜਾਇਜ਼ ਹੋ, ਪੰਜਾਬ ਦੇ ਨਜਾਇਜ਼ ਹੋ। ਬੋਲੋ ਇੱਕ ਵਾਰੀ ਭਾਈ, ਅੱਗੇ ਕੱਢੀਏ।
ਹਾਂ, ਕੱਟ ਲੈ।
ਅੱਜ ਨੌਜਵਾਨ ਭਾਰਤ ਸਭਾ ਦੀ ਜਥੇਬੰਦੀ ਵੱਲੋਂ ਪੰਜਾਬ ਭਰ ਵਿੱਚ ਵੱਖ-ਵੱਖ ਥਾਵਾਂ ਤੇ ਸ਼ਹੀਦਾਂ ਦੀਆਂ ਯਾਦਗਾਰਾਂ ਨੂੰ ਸੰਭਾਲਣ ਦੀ ਲੋੜ ਤੇ ਜ਼ੋਰ ਦੇਣ ਅਤੇ ਸ਼ਹੀਦ ਭਗਤ ਸਿੰਘ ਦੇ ਫਿਰੋਜ਼ਪੁਰ ਵਿਖੇ ਸਥਿਤ ਖੁਫੀਆ ਟਿਕਾਣੇ ਤੇ ਕੀਤੇ ਗਏ ਨਾਜਾਇਜ਼ ਕਬਜ਼ੇ ਨੂੰ ਛੁਡਾਉਣ ਦੇ ਅੰਦੋਲਨ ਨੂੰ ਜਾਰੀ ਰੱਖਦਿਆਂ ਹੋਇਆਂ ਨਕੋਦਰ ਦੇ ਗਗਨ ਪਾਰਕ ਤੋਂ ਲੈ ਕੇ ਆਮ ਆਦਮੀ ਪਾਰਟੀ ਦੀ ਹਲਕਾ ਵਿਧਾਇਕ ਇੰਦਰਜੀਤ ਕੌਰ ਮਾਨ ਦੇ ਨਿਵਾਸ ਸਥਾਨ ਤੱਕ ਮੋਟਰਸਾਈਕਲ ਰੈਲੀ ਕੱਢੀ ਗਈ, ਜਿਸ ਵਿੱਚ ਨੌਜਵਾਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਰੋਸ ਮੁਜ਼ਾਹਰਾ ਕੀਤਾ ਅਤੇ ਹਲਕਾ ਵਿਧਾਇਕ ਨੂੰ ਮੰਗ ਪੱਤਰ ਸੌਂਪਦੇ ਹੋਏ ਸ਼ਹੀਦਾਂ ਦੀਆਂ ਯਾਦਗਾਰਾਂ ਨੂੰ ਸੰਭਾਲਣ ਅਤੇ ਫਿਰੋਜ਼ਪੁਰ ਵਿਖੇ ਸਥਿਤ ਸ਼ਹੀਦ ਭਗਤ ਸਿੰਘ ਦੇ ਗੁਪਤ ਟਿਕਾਣੇ ਤੇ ਕੀਤੇ ਗਏ ਨਾਜਾਇਜ਼ ਕਬਜ਼ੇ ਨੂੰ ਛੁਡਾਉਣ ਦੇ ਨਾਲ-ਨਾਲ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ, ਬੇਰੁਜ਼ਗਾਰੀ ਖਤਮ ਕਰਨ ਲਈ ਕਿਹਾ ਅਤੇ ਨਾਲ ਹੀ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਸ਼ਹੀਦਾਂ ਦੇ ਨਾਂ ਤੇ ਸੱਤਾ ਹਾਸਲ ਕੀਤੀ ਹੈ, ਇਸ ਲਈ ਸ਼ਹੀਦਾਂ ਦੀ ਸ਼ਹਾਦਤ ਨੂੰ ਨਜ਼ਰ ਅੰਦਾਜ਼ ਕਰਨਾ ਬੰਦ ਕਰਕੇ ਕੀਤੇ ਗਏ ਵਾਅਦੇ ਪੂਰੇ ਕੀਤੇ ਜਾਣ ਅਤੇ ਲੋਕਾਂ ਨੂੰ ਧਰਨੇ ਮੁਜ਼ਾਹਰੇ ਲਾਉਣ ਲਈ ਮਜਬੂਰ ਨਾ ਕੀਤਾ ਜਾਵੇ। ਸ਼ਾਹਕੋਟ ਤੋਂ YouTube channel Ranjit Nagara Shahkot ਲਈ ਮੋਹਨਜੀਤ ਸਿੰਘ ਦੀ ਖਾਸ ਰਿਪੋਰਟ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਝਾੜੂ ਵਾਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਝਾੜੂ ਵਾਲੇ ਹਾਏ
ਇੱਥੇ ਮੋੜ ਤੇ ਉਹ ਰੋਕ ਲਈ ਮਾੜਾ ਜਿਹਾ। ਇੱਥੇ, ਹਾਂ, ਇੱਥੇ ਰੋਕ ਲੈ।
ਭੰਡਾ ਦੀ ਸਰਕਾਰ ਮੁਰਦਾਬਾਦ।
ਲੈ।
ਮੈਨੂੰ ਕਹਿੰਦਾ ਪੂਰਾ ਟੋਰ ਤੂੰ ਕੱਢ ਕੇ ਆਏ।
ਨੌਜਵਾਨ ਭਾਰਤ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੌਜਵਾਨ ਭਾਰਤ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਵਾਲੇ ਸਰਕਾਰ
ਜੇਲਾਂ ਤੋਂ ਨਹੀਂ ਡਰਦੇ ਲੋਕ।
ਨੌਜਵਾਨ ਭਾਰਤ ਸਭਾ ਜਿੰਦਾਬਾਦ। ਸ਼ਹੀਦ ਭਗਤ ਸਿੰਘ ਦੇ ਗੁਪਤ ਟਿਕਾਣੇ ਨੂੰ ਬਚਾ ਲਾਇਬ੍ਰੇਰੀ ਤੇ ਮਿਊਜ਼ੀਅਮ 'ਚ ਤਬਦੀਲ ਕਰੋ।
ਤਬਦੀਲ ਕਰੋ, ਤਬਦੀਲ ਕਰੋ।
ਸ਼ਹੀਦ ਭਗਤ ਸਿੰਘ ਦੇ ਫਿਰੋਜ਼ਪੁਰ ਗੁਪਤ ਟਿਕਾਣੇ ਨੂੰ ਲਾਇਬ੍ਰੇਰੀ ਤੇ ਮਿਊਜ਼ੀਅਮ 'ਚ ਤਬਦੀਲ ਕਰੋ।
ਤਬਦੀਲ ਕਰੋ, ਤਬਦੀਲ ਕਰੋ।
ਨੌਜਵਾਨਾਂ ਨੂੰ ਨਸ਼ੇ ਨਹੀਂ, ਰੁਜ਼ਗਾਰ ਦਿਓ।
ਰੁਜ਼ਗਾਰ ਦਿਓ, ਰੁਜ਼ਗਾਰ ਦਿਓ।
ਪਿੰਡਾਂ ਵਿੱਚ ਖੇਡ ਗਰਾਊਂਡਾਂ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਪਿੰਡਾਂ ਵਿੱਚ ਖੇਡ ਗਰਾਊਂਡਾਂ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਨੌਜਵਾਨਾਂ ਨੂੰ ਨਸ਼ੇ ਨਹੀਂ, ਰੁਜ਼ਗਾਰ ਦਿਓ। ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਸ਼ਹੀਦ ਭਗਤ ਸਿੰਘ ਦੇ ਗੁਪਤ ਟਿਕਾਣੇ ਨੂੰ ਲਾਇਬ੍ਰੇਰੀ ਔਰ ਮਿਊਜ਼ੀਅਮ 'ਚ ਤਬਦੀਲ ਕਰੋ।
ਤਬਦੀਲ ਕਰੋ, ਤਬਦੀਲ ਕਰੋ।
ਨਸ਼ਿਆਂ ਲਈ ਨੇ ਜ਼ਿੰਮੇਵਾਰ, ਨਸ਼ਿਆਂ ਲਈ ਨੇ ਜ਼ਿੰਮੇਵਾਰ। ਭਗਤ ਸਿੰਘ ਦੇ ਨਾਂ ਤੇ ਆਉਣ ਵਾਲੀ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਤ ਸਿੰਘ ਤੇ ਡਰਾਮਾ ਕਰਨ ਵਾਲੀ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨ ਭਾਰਤ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝਾੜੂ ਵਾਲੇ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦ ਭਗਤ ਸਿੰਘ ਦਾ ਨਾਮ ਵਰਤ ਕੇ ਸੱਤਾ ਚ ਆਉਣ ਵਾਲਾ ਆਉਣ ਵਾਲੀ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰੋਜ਼ਪੁਰ ਗੁਪਤ।
ਟਿਕਾਣੇ ਨੂੰ ਬਚਾਉਣ ਬਚਾਉਣ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਸ਼ਹੀਦ ਭਗਤ ਸਿੰਘ ਦੇ ਉਸਦੇ ਗੁਪਤ ਟਿਕਾਣੇ ਨੂੰ ਲਾਇਬ੍ਰੇਰੀ ਔਰ ਮਿਊਜ਼ੀਅਮ 'ਚ ਤਬਦੀਲ ਕਰੋ, ਤਬਦੀਲ ਕਰੋ, ਤਬਦੀਲ ਕਰੋ। ਨੌਜਵਾਨਾਂ ਨੂੰ ਨਸ਼ੇ ਨਹੀਂ, ਰੁਜ਼ਗਾਰ ਦਿਓ, ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਪਿੰਡਾਂ ਵਿੱਚ ਖੇਡ ਗਰਾਊਂਡਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪਿੰਡਾਂ ਵਿੱਚ ਖੇਡ ਗਰਾਊਂਡਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਨੌਜਵਾਨ ਭਾਰਤ ਸਭਾ ਜਿੰਦਾਬਾਦ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਨੌਜਵਾਨਾਂ ਨੂੰ ਨਸ਼ੇ ਨਹੀਂ, ਰੁਜ਼ਗਾਰ ਦਿਓ, ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨ ਭਾਰਤ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਭਗਤ ਸਿੰਘ ਦੇ ਉਸਦੇ ਸਾਥੀਆਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ ਭਗਤ ਸਿੰਘ ਦੇ ਉਸਦੇ ਸਾਥੀਆਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ ਭਗਤ ਸਿੰਘ ਦਾ ਨਾਮ ਵਰਤ ਕੇ ਸੱਤਾ ਚ ਆਉਣ ਆਉਣ ਵਾਲੀ ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨ ਭਾਰਤ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਭਗਤ ਸਿੰਘ ਦਾ ਨਾਮ ਵਰਤ ਕੇ ਸੱਤਾ ਚ ਆਉਣ ਵਾਲਾ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੂਰੇ ਪੰਜਾਬ ਦੇ ਕੋਨੇ-ਕੋਨੇ ਦੇ ਉੱਤੇ ਅਸੀਂ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਨੂੰ ਇਸ ਲਈ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਸਭ ਸਭ ਤੋਂ ਪਹਿਲਾਂ ਜਿਹੜੀਆਂ ਸ਼ਹੀਦਾਂ ਨਾਲ ਜੁੜੀਆਂ ਯਾਦਗਾਰਾਂ, ਉਹਦੇ ਵਿੱਚ ਸਾਨੂੰ ਅਕਾਲੀ ਗੌਰਮੈਂਟ ਵੇਲੇ, ਕਾਂਗਰਸ ਗੌਰਮੈਂਟ ਵੇਲੇ ਤੇ ਸਾਨੂੰ ਲੜਨਾ ਪੈਂਦਾ ਸੀ, ਜਿਹਦੇ ਵਿੱਚ ਸਾਡੀ ਮੰਗ ਕੋਈ ਨਹੀਂ ਸੀ। ਅਸੀਂ ਇਹ ਨਹੀਂ ਮੰਗ ਕਰਦੇ ਸੀ ਸਾਨੂੰ ਕੋਈ ਦਿੱਤਾ ਜਾਵੇ। ਸਾਡੀ ਇਹ ਮੰਗ ਸੀਗੀ ਕਿ ਜਿਹੜੇ ਸਾਡੇ ਦੇਸ਼ ਦੇ ਨਾਇਕ ਆ, ਚਾਹੇ ਸ਼ਹੀਦ ਭਗਤ ਸਿੰਘ ਆ, ਚਾਹੇ ਊਧਮ ਸਿੰਘ ਆ, ਚਾਹੇ ਕਰਤਾਰ ਸਿੰਘ ਸਰਾਭਾ, ਚਾਹੇ ਹੋਰ ਆ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਕਰਕੇ ਸਾਡਾ ਦੇਸ਼ ਆਜ਼ਾਦ ਕਰਾਇਆ, ਉਹਨਾਂ ਦੀਆਂ ਸਿਰਫ ਤੇ ਸਿਰਫ ਜਿਹੜੀਆਂ ਯਾਦਗਾਰਾਂ ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਦੇਖਣ ਵਾਸਤੇ ਉਹਨਾਂ ਦੀ ਜਿਹੜੀ ਸਾ ਸਾਂਭ ਕੀਤੀ ਜਾਵੇ, ਇਹ ਮੰਗ ਸੀ। ਪਰ ਜਦੋਂ ਆ ਗਈ ਝਾੜੂ ਸਰਕਾਰ ਤੇ ਸਾਨੂੰ ਇਹ ਲੱਗਾ ਕਿ ਇਹ ਤਾਂ ਜਿਹੜੀ ਗੱਲ ਹੀ ਜਿਹੜੀ ਉਹ ਭਗਤ ਸਿੰਘ ਦੇ ਨਾਂ ਤੇ ਕਰਦੇ ਆ। ਬਹੁਤ ਸਾਰੇ ਲੋਕ ਸਾਨੂੰ ਕਹਿੰਦੇ ਕਿ ਸਾਡੀ ਜਿਹੜੀ ਹੁਣ ਜਥੇਬੰਦੀਆਂ ਵਾਲੇ ਕੰਮ ਆ, ਆਪਾਂ ਹੁਣ ਵਿਹਲੇ ਹੋ ਜਾਣਾ, ਆਪਾਂ ਹੁਣ ਆਪਣੇ ਜਿਹੜਾ ਨਿੱਜੀ ਕੰਮ ਕਰਿਆ ਕਰਾਂਗੇ ਤਾਂ ਕਿ ਆਪਣੇ ਜਿਹੜਾ ਘਰ ਚਲਾਇਆ ਕਰਾਂਗੇ, ਸਾਨੂੰ ਜਥੇਬੰਦੀ ਦੀ ਲੋੜ ਨਹੀਂ ਪੈਣੀ, ਕਿਉਂਕਿ ਸਰਕਾਰ ਇਨਕਲਾਬੀਆਂ ਦੀ ਆ ਗਈ। ਇਨਕਲਾਬ ਤੋਂ ਸ਼ੁਰੂ ਹੁੰਦਾ, ਸਾਡਾ ਸੁਪਨਾ ਵੀ ਇਨਕਲਾਬ ਸੀ ਤੇ ਆਮ ਆਦਮੀ ਦਾ ਵੀ ਇਨਕਲਾਬ ਹੋ ਗਿਆ। ਉਹ ਕਹਿੰਦੇ ਸਹੁੰ ਹੀ ਖਟਕੜ ਕਲਾਂ ਤੋਂ ਚੱਕਣੀ ਆ, ਉਹ ਕਹਿੰਦੇ ਗੱਲ ਹੀ ਭਗਤ ਸਿੰਘ ਦੀ ਕਰਨੀ ਆ। ਲਓ ਜੀ, ਅਸੀਂ ਕਿਹਾ ਸਾਡੀਆਂ ਮੰਗਾਂ ਪੂਰੀਆਂ ਹੋ ਗਈਆਂ। ਜੇ ਜਨਤਾ ਦਾ ਕੁਝ ਨਾ ਸਵਾਰਨਗੇ, ਜੇ ਲੋਕਾਂ ਨਾਲ ਲਾਰੇ ਲਾਏ ਨਾ ਬੰਦ ਕਰਨਗੇ, ਜੇ ਪੰਜਾਬ ਚੋਂ ਨਸ਼ੇ ਨਾ ਬੰਦ ਕਰਨਗੇ, ਜੇ ਪੰਜਾਬ ਚੋਂ ਰੇਤਾ ਨਾ ਬੰਦ ਕਰਨਗੇ, ਘੱਟੋ ਘੱਟ ਵੀ ਭਗਤ ਸਿੰਘ ਦਾ ਡੇਰਾ ਤਾਂ ਬਚਾ ਸਕਣਗੇ। ਭਗਤ ਸਿੰਘ ਦੀ ਜਿਹੜੀ ਲਾਇਬ੍ਰੇਰੀ ਆ ਜਾਂ ਉਹਦਾ ਜਿਹੜਾ ਗੁਪਤ ਟਿਕਾਣਾ ਉਹ ਤਾਂ ਬਚਾ ਸਕਣਗੇ, ਕਿਉਂਕਿ ਇਹ ਨਾ ਹੀ ਉਹਨਾਂ ਦਾ ਲੈਂਦੇ, ਨਾ ਕਿ ਉਹ ਸਾਡਾ ਨਾਇਕ ਆ ਕੱਲਿਆਂ ਦਾ, ਪੂਰੇ ਦੇਸ਼ ਦਾ ਨਾਇਕ ਆ।
ਪਰ ਇਹਨਾਂ ਨੇ ਜਿਹੜੀ ਐਡੀ ਸ਼ਰਮ ਲਾਈ, ਬਾਕੀ ਸਰਕਾਰਾਂ ਨਾਲੋਂ ਵੀ ਨਿਕੰਮੀ, ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਈ। ਅਨਮੋਲ ਗਗਨਮਾਨ ਮੰਤਰੀ ਲਾਤੀ ਸੈਲ ਸਪੱਟਾ, ਉਹਦੇ ਦੋ ਵਾਰੀ ਜਦੋਂ ਉਹਦੇ ਘਰ ਦੇ ਵਿੱਚ ਜਾ ਕੇ, ਇੱਕ ਵਾਰੀ ਉਹਦਾ ਮੋਹਾਲੀ ਦਫ਼ਤਰ ਘੇਰਿਆ, ਇੱਕ ਵਾਰੀ ਖਰੜ ਗਏ ਅਸੀਂ ਪੂਰੇ ਪੰਜਾਬ ਦੇ ਵਿੱਚੋਂ, ਉਹਨੂੰ ਮੰਗ ਪੱਤਰ ਦਿੱਤੇ ਕਿ ਸਾਡੀ ਮੰਗ ਕੋਈ ਨਿੱਜੀ ਨਹੀਂ, ਅਸੀਂ ਤੁਹਾਡੇ ਕੋਲ ਆਪਦੇ ਘਰ ਲਈ ਨਹੀਂ ਮੰਗਦੇ, ਅਸੀਂ ਕਹਿੰਦੇ ਤੁਸੀਂ ਭਗਤ ਸਿੰਘ ਦਾ ਨਾਮ ਵਰਤਦੇ ਆ। ਤੇ ਭਗਤ ਸਿੰਘ ਦੀ ਜਿਹੜੀ ਆ ਫਿਰੋਜ਼ਪੁਰ ਦੇ ਵਿੱਚ ਇੱਕ ਇਤਿਹਾਸਕ ਟਿਕਾਣਾ ਵਾ ਗੁਪਤ, ਜਿਹਦੇ ਵਿੱਚ ਉਹਨਾਂ ਨੇ ਆਪਣੇ ਕੇਸ ਜਿਹੜੇ ਉੱਥੇ ਕੱਟੇ ਆ, ਜਿਹਦੇ ਵਿੱਚ ਉਹਨਾਂ ਨੇ ਨਿਸ਼ਾਨੇਬਾਜ਼ੀ ਸਿੱਖੀ ਆ। ਉੱਨੀ ਗਵਾਹ ਜਿਹੜੇ ਉਸ ਟਾਈਮ ਦੇ ਅੰਗਰੇਜ਼ਾਂ ਦੇ ਸਮੇਂ ਤੇ ਉੱਥੋਂ ਕੋਰਟ ਵਿੱਚ ਭੁਗਤੇ ਆ ਸਰਕਾਰੀ, ਜਿਨ੍ਹਾਂ ਨੇ ਕਿਹਾ ਵੀ ਆਹ ਸਾਰੇ ਕ੍ਰਾਂਤੀਕਾਰੀ। ਜਦੋਂ ਰਾਵਲਪਿੰਡੀ ਜਿਹੜਾ ਉਹਨਾਂ ਦੇ ਟਿਕਾਣਾ ਜਿਹੜਾ ਫੜਿਆ ਗਿਆ, ਉਸ ਤੋਂ ਬਾਅਦ ਪੂਰੇ ਹਿੰਦੁਸਤਾਨ ਦਾ ਟਿਕਾਣਾ ਜਿਹੜਾ ਫਿਰੋਜ਼ਪੁਰ ਤੂੜੀ ਬਾਜ਼ਾਰ ਦੇ ਵਿੱਚ ਸਾਰੇ ਕ੍ਰਾਂਤੀਕਾਰੀਆਂ ਨੇ ਬਚਾਇਆ ਸੀਗਾ। ਪਰ ਇੱਕ ਬੀਜੇਪੀ ਦਾ ਬੰਦਾ ਆਰਐਸਐਸ ਜਿਹਦਾ ਕਬਜ਼ਾ, ਅਸੀਂ ਕਹਿੰਦੇ ਇਹਨੂੰ ਛੁਡਾ ਕੇ ਲਾਇਬ੍ਰੇਰੀ ਬਣਾਇਆ ਜਾਵੇ। ਜਿਹੜੀ ਜਿਹੜੀ ਕਾਂਗਰਸ ਪਾਰਟੀ ਆ ਜਾਂ ਅਕਾਲੀ ਗੌਰਮੈਂਟ ਆ, ਅਸੀਂ ਉਹਨਾਂ ਸਮਿਆਂ ਤੇ ਵੀ ਲੜਦੇ ਰਹੇ ਆ, ਪਰ ਉਹਨਾਂ ਦੇ ਸਮਿਆਂ ਦੇ ਵਿੱਚ ਇੱਕ ਚੀਜ਼ ਸੀਗੀ, ਸੈਲ ਸਪੱਟਾ ਮੰਤਰੀ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਸਿੱਧੂ ਸੀਗਾ। ਕਾਂਗਰਸ ਦੀ ਸਰਕਾਰ ਵੇਲੇ ਸਿੱਧੂ ਮੰਤਰੀ ਸੀ, ਉਹਨੇ ਨੋਟੀਫਿਕੇਸ਼ਨ ਜਾਰੀ ਕਰਤਾ ਸਰਕਾਰ ਵੱਲੋਂ ਕਿ ਆਹ ਜਿਹੜੀ ਚੀਜ਼ ਆ ਇਹਨੂੰ ਲਾਇਬ੍ਰੇਰੀ ਬਣਾਇਆ ਜਾਊਗਾ, ਇਹਦੀ ਸੰਭਾਲ ਜਿਹੜੀ ਸਰਕਾਰ ਕਰੂਗੀ, ਆਉਣ ਵਾਲੀ ਪੀੜ੍ਹੀ ਜਿਹੜੀ ਇਹਨੂੰ ਪੂਰੇ ਦੁਨੀਆ ਦੇਖਣ ਆਇਆ ਕਰੂਗੀ, ਇਤਿਹਾਸਕ ਇੱਥੇ ਮੇਲਾ ਲੱਗਿਆ ਕਰੂਗਾ, ਲੋਕ ਦੇਖਣ ਆਇਆ ਕਰਨਗੇ ਕਿ ਇੱਥੇ ਕਿਹੜੇ ਕਿਹੜੇ ਕ੍ਰਾਂਤੀਕਾਰੀ ਰਹਿੰਦੇ ਸੀ। ਸਾਨੂੰ ਇਹ ਸੀਗਾ ਵੀ ਕਾਂਗਰਸੀਆਂ ਨੇ ਤੇ ਇੰਨਾ ਕੁ ਕੰਮ ਕੀਤਾ, ਆਮ ਆਦਮੀ ਪਾਰਟੀ ਵਾਲੇ ਜਿਹੜਾ ਗਾਂਹ ਵੱਧ ਕੇ ਕਰਨਗੇ, ਕਿਉਂਕਿ ਇਹ ਇਨਕਲਾਬ ਦਾ ਨਾਰਾ ਲਾਉਂਦੇ ਆ, ਇਹ ਭਗਤ ਸਿੰਘ ਨੂੰ ਜ਼ਿਆਦਾ ਮੰਨਦੇ ਆ ਬਾਕੀ ਸਾਰਿਆਂ ਨਾਲੋਂ, ਵੀ ਇਹ ਜਿਹੜਾ ਸਾਡੀ ਸੌਖੀ ਜਾਨ ਛੁੱਟ ਜੂ। ਪਰ ਇਹਨਾਂ ਨੇ ਉਹਦੇ ਨਾਲੋਂ ਵੀ ਜਿਹੜਾ ਨਿਕੰਮਾ ਕੰਮ ਕਰਕੇ ਦਿਖਾਤਾ। ਉਲਟਾ ਕੀ ਹੋਇਆ, ਉਹਨਾਂ ਦਾ ਕਬਜ਼ਾ ਫਿਰ ਦੁਬਾਰਾ ਜਿਹੜਾ ਉੱਥੇ ਕਰਾਇਆ, ਉਹਨਾਂ ਦਾ ਸਮਾਨ ਜਿਹੜਾ ਫਿਰ ਉੱਥੇ ਦੁਬਾਰਾ ਰਖਾਇਆ। ਸਾਨੂੰ ਇਨਸਾਫ ਦੇਣ ਦੀ ਬਜਾਏ, ਨੌਜਵਾਨ ਭਾਰਤ ਸਭਾ ਨੂੰ ਪੰਜਾਬ ਦੇ ਇਨਸਾਫ ਦੇਣ ਦੀ ਬਜਾਏ, ਜੇ ਅਸੀਂ ਉਹਦੀ ਗੱਲ ਕਰਦੇ ਸੀ ਤੇ ਸਾਡੇ ਤੇ ਦੋ ਸੌ ਤੋਂ ਲੈ ਕੇ ਢਾਈ ਸੌ ਬੰਦੇ ਤੇ ਪਰਚਾ ਦਰਜ ਹੋਇਆ, ਪਰ ਇਹਨਾਂ ਦੀ ਸਰਕਾਰ ਨੇ ਦੁਬਾਰਾ ਫਿਰ ਕਬਜ਼ਾ ਉਹਦਾ ਕਰਵਾਤਾ ਉਸੇ ਬੰਦੇ ਦਾ। ਇਹਨਾਂ ਨੇ ਸਾਡੇ ਲਈ ਕੰਮ ਕੀਤਾ। ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਅਸੀਂ ਇਹ ਜਿਹੜੀਆਂ ਯਾਦਗਾਰਾਂ ਸ਼ਹੀਦਾਂ ਨਾਲ ਜੁੜੀਆਂ, ਚਾਹੇ ਕਰਤਾਰ ਸਿੰਘ ਸਰਾਭਾ, ਚਾਹੇ ਭਗਤ ਸਿੰਘ ਆ, ਚਾਹੇ ਊਧਮ ਸਿੰਘ ਆ, ਚਾਹੇ ਮਦਨ ਲਾਲ ਢੀਂਗਰਾ, ਚਾਹੇ ਕੋਈ ਵੀ ਆ, ਇਹਨਾਂ ਦੀਆਂ ਘੱਟੋ ਘੱਟ ਜਿਹੜੀਆਂ ਯਾਦਗਾਰਾਂ ਬਚਾਈਆਂ ਜਾਣ, ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਗੈਂਗਵਾਦ, ਨਸ਼ਾ ਉਧਰੋਂ ਸਾਰੇ ਬੰਨਿਓ ਜਿਹੜਾ ਬਚਾਅ ਹੋ ਕੇ ਉਹ ਆਪਣੇ ਸਹੀ ਜਿਹੜੇ ਨਾਇਕਾਂ ਦੇ ਜਿਹੜੇ ਰਸਤੇ ਤੁਰਨ, ਉਹਨਾਂ ਨੂੰ ਆਪਣੀ ਜ਼ਿੰਦਗੀ ਬਾਰੇ ਫਰਜ਼ ਜਿਹੜੇ ਉਹ ਪਤਾ ਹੋਣ ਲੱਗਣ। ਇਸ ਲਈ ਅੱਜ ਮੰਗ ਪੱਤਰ ਦੇਣ ਆ ਰਹੇ ਹਾਂ, ਦੇਣ ਜਾ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ। ਜਿਹੜਾ ਅੱਜ ਅਸੀਂ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਨੂੰ ਮੰਗ ਪੱਤਰ ਦੇਵਾਂਗੇ, ਉਸ ਤੋਂ ਬਾਅਦ ਜੇ ਨਹੀਂ ਹੁੰਦਾ ਤੇ ਉਸ ਤੋਂ ਬਾਅਦ ਅਗਲੀ ਜਿਹੜੀ ਸੂਬਾ ਕਮੇਟੀ ਜੋ ਫੈਸਲਾ ਕਰੂਗੀ ਉਹਨੂੰ ਸਿਰ ਮੱਥੇ ਕਬੂਲ ਕੇ ਜੋ ਵੀ ਫੈਸਲਾ ਹੋਊਗਾ ਉਹਨੂੰ ਜਿਹੜਾ ਅਸੀਂ ਪੂਰਾ ਤਨ ਤਨਦੇਹੀ ਦੇ ਨਾਲ ਜਿਹੜਾ ਲਾਗੂ ਕਰਾਂਗੇ। ਧੰਨਵਾਦ ਮਿਹਰਬਾਨੀ।
ਝੰਡੇ ਤਾਂ ਰੱਖੋ। ਉਹ ਸਾਥੀ ਜੀ, ਖੜੇ ਹੋ ਜਾਓ, ਝੰਡਾ ਤਾਂ ਰੱਖੋ।